ਚੱਲ ਭੈਣ, ਛੇਤੀ ਛੇਤੀ ਨਾ ਹੁਣ ਇਹਨੂੰ ਗੋਲ ਹੀ ਕਰ ਜੀਏ ਵੀ ਉਹਨਾਂ ਦੋਵਾਂ ਜੀਆਂ ਨੂੰ ਨਾ ਪਤਾ ਲੱਗੇ, ਇਹ ਤੇ ਟੱਕੀ ਰਿੱਝੇ ਤੇ ਕੋਈ ਨਾ ਬੁੱਝੇ।
ਵਾਹ ਵਾਹ, ਤੇ ਭੈਣਾਂ ਹੋਣ ਨਾ ਤੇ ਤੁਹਾਡੇ ਵਰਗੀਆਂ, ਨਹੀਂ ਤੇ ਰੱਬ ਦਵੇ ਕਿਸੇ ਨਾਲ ਬੇੜਾ ਗਰਕਾ ਰਹਤਾ ਮੇਰੇ ਘਰੋਂ। ਤੁਸੀਂ ਨਾ ਤੁਹਾਨੂੰ ਇੰਨੀ ਸੋਨੇ ਭੁੱਖੀ ਨਾ ਤੇ ਮੇਰੇ ਕੋਲ ਮੰਗ ਲੈਦੀਆਂ। ਠੀਕ ਆ, ਤੈਨੂੰ ਮੰਮੀ ਦੱਸਿਆ ਵੀ ਇੱਥੇ ਸੋਨਾ ਹੈਗਾ ਵਾ। ਕਵਲ, ਜੇ ਕਿਤੇ ਮੇਰੇ ਕੋਲ ਮੰਗ ਕੇ ਕਢਾਉਂਦੀਆਂ ਮੇਰੇ ਸਾਹਮਣੇ ਤੇ ਮੇਰਾ ਨਾ ਨਾ ਕੁੱਚਾ ਹੋ ਜਾਣਾ ਸੀ। ਤੁਸੀਂ ਇਹਦੇ ਸਾਹਮਣੇ ਨਾ ਇਹਨੂੰ ਨੀਵਾਂ ਕਰਤਾ, ਨੀਵਾਂ।
ਤੇ ਮੇਰੀ ਮਾਂ ਦਾ ਸੋਨਾ ਸੀ, ਫਿਰ ਕੀ ਹੋਇਆ ਅਸੀਂ ਕੱਢ ਲਿਆ ਵਾ ਤੇ? ਹਾਂ, ਪਰ ਤੁਹਾਡੇ ਤੋਂ ਚੋਰੀ ਥੋੜਾ ਕੱਢਿਆ, ਅਸੀਂ ਤੇ ਸ਼ਰੇਆਮ ਕੱਢਿਆ ਵਾ।
ਨਾ ਚੋਰੀ ਤਾਂ ਹੋਰ ਕੀ ਆ? ਜੇ ਕੱਢਣਾ ਸੀ ਤਾਂ ਮੈਨੂੰ ਪੁੱਛਦੀਆਂ, ਮੇਰੇ ਨਾਲ ਲੱਗਦੀ ਮੈਂ ਕੱਢ ਲਾ ਸੋਨੇ ਦੀ ਭੁੱਖ ਤੈਨੂੰ ਹੀ।
ਮੇਰੀ
ਤੁਸੀਂ ਨਾ ਬਹੁਤ ਹੀ ਜਲ ਲਾਲਚ ਤੇ ਭੈਣਾਂ ਹੀ ਤੁਸੀਂ।
ਅਸੀਂ ਤੁਹਾਨੂੰ ਦੱਸ ਕਿਉਂ ਪੁੱਛਿਆ ਭੈਣ ਕੂ ਹਾਂ ਤੂੰ ਵੀ।
ਲੈ ਇਹਦੇ ਵਿੱਚ।
ਇੰਨੇ ਕੀ ਕੂਣਾ, ਇੰਨੇ ਕੀ ਕੂਣਾ? ਇਹ ਤੇ ਪਹਿਲੋਂ ਨਹੀਂ ਮੈਂ ਨਾ ਕਰਦੀ ਸੀ ਨਾ। ਤੇਰੇ ਤੇ ਮੈਨੂੰ ਕਿੱਡਾ ਮਾਣ ਹੀ ਪਤਾ, ਤੈਨੂੰ ਮੈਂ ਬਹੁਤ ਪਿਆਰ ਕਰਦਾ ਸੀ, ਛੋਟੀ ਭੈਣ ਸਮਝਿਆ ਸੀ, ਪਰ ਤੂੰ ਨਾ ਅੱਜ ਗਿੱਲ ਹੀ ਗਾਤੀ ਫੜ ਕੇ।
ਕਵਲ, ਵੱਡੀ ਭੈਣ ਤੇ ਅੱਗੇ ਹੰਕਾਰੀ ਪਈ ਆ, ਰੱਜੀ ਪੁੱਜੀ ਆ, ਇਹਨੇ ਤਾਂ ਕਦੀ ਫੋਨ ਕਰਕੇ ਦੁੱਖ ਦੀ ਸੁੱਖ ਦੀ ਨਹੀਂ ਪੁੱਛੀ। ਤੂੰ ਚੱਲ ਉੱਡੀ ਆ ਜਾਂਦੀ, ਸਾਨੂੰ ਇਹੋ ਹੁੰਦਾ ਸੀਗਾ ਵੀ ਚੱਲ ਸਾਡੀ ਕਵਲ ਆ, ਸਾਡੀ ਦੁੱਖ ਸੁੱਖ ਦੀ ਭਿਆਲਣਾ। ਨਾਲੇ ਤੂੰ ਨਿੱਕੀ ਸੀਗੀ, ਅਸੀਂ ਤੈਨੂੰ ਲਾਡਾਂ ਨਾਲ ਰੱਖਿਆ ਸੀਗਾ। ਤੂੰ ਇੱਥੋਂ ਜਿਹੜੀ ਮਰਜ਼ੀ ਚੀਜ਼ ਲੈ ਜਾਂਦੀ ਹੁੰਦੀ ਨਾ, ਮੈਂ ਕਦੀ ਸੀ ਨਹੀਂ ਕੀਤਾ। ਮੰਮੀ ਨਾਲ ਭਾਵੇਂ ਅਸੀਂ ਗੱਲਾਂ ਬਾਤਾਂ ਕਰਾਂ ਕਿ ਤੂੰ ਸੋਚ ਵੀ ਮੇਰੀ ਭਾਬੀ ਨੇ ਕਦੀ ਮੱਥੇ ਤੇ ਤੇਲੀ ਲਿਆਂਦੀ ਸੀ ਮੈਨੂੰ ਵੇਖ ਕੇ? ਪਰ ਆ ਜਿਹੜਾ ਤੂੰ ਕੰਮ ਅੱਜ ਕੀਤਾ ਨਾ, ਮੈਨੂੰ ਇੰਨੀ ਸ਼ਰਮ ਆਉਣ ਡਈ ਆ ਨਾ ਤੁਹਾਨੂੰ ਆਪਣੀਆਂ ਨਨਾਨਾ ਕਹਿੰਦਿਆਂ ਵੀ ਕੋਈ ਗੱਲ ਨਹੀਂ ਕਰਨ ਵਾਲੀ। ਸਿਰਫ ਮੈਂ ਚੁੱਪ ਵਾਂ ਨਾ ਤੇ ਇਹਨਾਂ ਦੇ ਮੂੰਹ ਨੂੰ ਵੀ ਤੁਸੀਂ ਇਹਨਾਂ ਦੀਆਂ ਭੈਣਾਂ ਹੀ ਹੋ। ਜੇ ਕਿਤੇ ਮੇਰੀਆਂ ਭੈਣਾਂ ਹੁੰਦੀਆਂ ਨਾ ਤੇ ਹੁਣ ਬੂਹਿਆਂ ਬਾਹਰ ਗਈਆਂ ਹੁੰਦੀਆਂ।
ਸੁਣ ਲਿਆ?
ਆਹੋ, ਤੈਨੂੰ ਜ਼ਿਆਦਾ ਸ਼ਰਮ ਆਉਂਦੀ ਹੈ ਕੋਹ। ਇਹ ਤੇ ਨਿਆਣੀ ਸੀ, ਇਹ ਵਿਚਾਰੀ ਆ ਜਾਂਦੀ ਮਾਂ ਨਾਲ ਦੁੱਖ ਸੁੱਖ ਕਰਨ। ਮੈਂ ਤੇ ਅੱਗੇ ਨਹੀਂ ਕਦੀ ਆਈ, ਪੰਜੀ ਸੱਤੀ ਸਾਲੀ ਆਈ ਹਾਂ ਵੀ ਸਾਡੇ ਭਰਾ ਦੀ ਚੌਹਾਂ ਬੰਦਿਆਂ 'ਚ ਇੱਜ਼ਤ ਬਣੀ ਰਵੇ, ਪਰ ਤੁਹਾਨੂੰ ਨਹੀਂ ਇੱਜ਼ਤਾਂ ਰਾਸ ਆਈਆਂ।
ਵਾਹ ਭਾਣੇ ਵਾਹ, ਚੰਗੀ ਇੱਜ਼ਤ ਬਣਾਈ ਭਰਾ ਦੀ, ਝੰਡੇ ਝਲਾਤੇ ਮੇਰੇ ਫੜ ਕੇ ਤੁਸੀਂ। ਤੁਹਾਨੂੰ ਅਕਲ ਮਾਸਾ ਨਹੀਂ ਕਿਤੇ ਵੀ ਕੀ ਕਰਨ ਲੱਗੀਆਂ। ਉਹ ਜੇ ਮਾਂ ਦੀ ਮੜੀ ਠੰਡੀ ਹੋਣੀ ਦੋ ਤੇ ਬਾਅਦ ਚ ਕਰ ਲਿਓ ਜੇ ਕਰਨਾ ਤੁਸੀਂ।
ਇੱਜ਼ਤ ਤੇ ਭੈਣ ਉਦਣ ਵੀ ਬੜੀ ਬਣ ਗਈ ਜਿੱਦਣ ਅਸੀਂ ਮਾਂ ਨੂੰ ਬਾਹਰ ਕੱਢਣ ਡੇ ਸੀ। ਉਹ ਤੇ ਸਾਨੂੰ ਹੀ ਪਤਾ ਵਾ ਜਿੱਦਾਂ ਅਸੀਂ ਸ਼ਰਮਿੰਦੇ ਹੋ ਕੇ ਬੈਠੇ ਰਹੇ ਆ। ਤੁਹਾਨੂੰ ਤੇ ਨਾ ਚੱਜ ਨਾਲ ਰੋਣਾ ਵੀ ਨਹੀਂ ਆਉਂਦਾ ਮਾਂ ਨੂੰ ਵੀ ਕਿੱਦਾਂ ਰੋਈਦਾ ਤੇ ਕਿੱਦਾਂ ਨਹੀਂ ਰੋਈਦਾ। ਸੋ ਤੁਸੀਂ ਆਪਣੇ ਘਰ ਦੇ ਵਿੱਚ ਇੱਥੇ ਕਰਦੀਆਂ ਸੀ ਨਾ ਸਾਡੇ ਨਾਲ ਵ- ਵਾਰੀਆਂ ਦੇ ਵੱਟੇ ਲੈਂਦੀਆਂ ਜਾਂ ਪੈਸਾ ਧੇਲਾ ਖੜਦੀਆਂ ਸੀ। ਅਸੀਂ ਤੇ ਉਹ ਗੱਲਾਂ ਰੱਖੀਆਂ ਸੀ ਗੁੱਝੀਆਂ, ਪਰ ਤੁਸੀਂ ਤਾਂ ਸਰੀਕੇ ਦੇ ਵਿੱਚ ਡਾਤੀਆਂ ਵੀ ਅਸੀਂ ਆਹ ਕੰਮ ਕਰਦੀਆਂ ਹੁੰਦੀਆਂ।
ਉਹ ਮੈਨੂੰ ਤੇ
ਵੇਖਾਂ ਕਿੱਡੀ ਸਿਆਣੀ ਬਣ ਬਣ ਕੇ ਬਹਿੰਦੀ ਆ, ਜਿੱਦਾਂ ਤੈਨੂੰ ਬੜਾ ਮਾਤਾ ਦਾ ਦੁੱਖ, ਅਸੀਂ ਧੀਆਂ ਸੀ ਤੇ ਸਾਨੂੰ ਕੋਈ ਦੁੱਖ ਨਹੀਂ ਉਹਦਾ।
ਦੁੱਖ ਨਹੀਂ।
ਉਹ ਕਾਹਦਾ ਦੁੱਖ ਤੁਹਾਨੂੰ ਨਹੀਂ, ਕਾਹਦਾ ਦੁੱਖ ਤੁਹਾਨੂੰ? ਉਸਦੇ ਲਾਲਚ ਮੈਂ ਤਾਂ ਉਦੋਂ ਵੇਖ ਲਿਆ ਸੀ ਜਦੋਂ ਮੰਮੀ ਦੇ ਕੰਨਾਂ ਵਾਲੀ ਪਾਈਆਂ ਨੀਆਂ, ਤੂੰ ਲਾ ਕੇ ਰੱਖੀਆਂ। ਇਹ ਉਦੋਂ ਡੇਬਟ ਵੇਖਦੀਆਂ ਵਾਲੀਆਂ ਵੀ ਹਲੀਆਂ ਵਾਲੀਆਂ ਲਾ ਦੋ ਮੈਨੂੰ ਇਹ।
ਵੀਰ ਆ ਗਿਆ ਨਾ ਆਪਣੀ ਔਕਾਤ ਤੇ, ਬਸ ਇੰਨਾ ਕਿ ਤੂੰ ਗਾਂਹ ਸਾਨੂੰ ਮਿਲਣਾ ਵਰਤਣਾ ਵਾ, ਤੂੰ ਨਹੀਂ ਮਿਲਣਾ। ਜਿੱਥੇ ਸਾਡੀ ਮਾਂ ਮਰੀ, ਸਾਡੇ ਵਾਸਤੇ ਭੈਣ ਇਹ ਵੀ ਮੁੱਕ ਗਿਆ।
ਮੈਂ
ਆਹੋ ਤੇ।
ਵੱਡਾ ਆ ਚਪੇੜਾ ਮਾਰਨ ਵਾਲਾ ਕਿਤੇ।
ਵੇ ਚੜ ਗਈ। ਚਲੋ ਬਾਹਰ ਨਿਕਲੋ ਮੇਰੇ ਘਰੋਂ, ਦਫਾ ਇਥੋਂ, ਚਲ ਬਾਹਰ,
ਐਵੇਂ ਬਾਹਰ ਨਿਕਲੋ।
ਸਾਡਾ ਵੀ ਘਰ ਵਾ, ਜੇ ਇਸ ਗੱਲ ਤੇ ਆਇਆ ਵਾ ਨਾ ਤੇ ਜ਼ਮੀਨ ਵੀ ਖੜਨੀ ਓ, ਨਿਰਾ ਹੀ ਸੋਨੇ ਤੇ ਨਹੀਂ ਰਹਿਣਾ। ਲੈ ਫੜ ਫਿਰ, ਸੋਨਾ ਵੀ ਖੜਨਾ ਈ ਤੇ ਜ਼ਮੀਨ ਵੀ ਆਪਣੇ ਹਿੱਸੇ ਦੀ ਖੜਨੀ ਆ।
ਦਫਾ ਹੋ ਜਾਓ, ਨਿਕਲ ਜਾ ਮੇਰੇ ਘਰੋਂ।
ਮੈਂ ਕਿਹਾ ਵੇਖਦੀ ਆ ਭਲਾ ਕਿਹੜਾ ਤੈਨੂੰ ਜ਼ਮੀਨ ਦਿੰਦਾ ਵਾ, ਖੜ ਕੇ ਦੱਸੀ, ਇੱਥੋਂ ਇੱਕ ਇੰਚ ਥਾਂ ਨਹੀਂ ਮਿਲਦਾ।
ਉਹ
ਬੜੀ ਤੂੰ ਚੌਧਰਾਣੀ ਬਣੀ, ਕਿੱਡੀ ਤੂੰ ਪਿੱਛੋਂ ਲੈ ਕੇ ਆਈ ਆ ਜ਼ਮੀਨ।
ਜੇ ਕਿਤੇ ਘਰ ਘਰਾਣੇ ਦੀ ਹੁੰਦੀ,
ਅੱਜ ਰਿਵਾਜ ਹੈ ਨਹੀਂ ਪਿੱਛੋਂ ਖੜਨ ਦਾ ਪੈਣਾ, ਇਹ ਤੇ ਗੱਲਾਂ ਦਾ ਰੱਬ ਤੇਰੇ ਜੋਗੀਆਂ ਹੀ ਰੱਖੇ।
ਇਹ ਤੁਸੀਂ ਤੋੜ ਤੋੜ ਨਹੀਂ ਮੇਰੇ ਸਾਂ ਜੇ ਤੇ ਲੱਛਣ। ਚਲੋ ਬਾਹਰ ਨਿਕਲੋ, ਚਲੋ ਬਾਹਰ, ਚਲੋ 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 ਚਲੋ, ਕੱਢ ਬਾਹਰ ਇਹਨਾਂ ਨੂੰ, ਬਾਹਰ ਕੱਢ ਇਹਨਾਂ ਨੂੰ।
ਜੇ ਕਿਤੇ ਘਰ ਘਰਾਣੇ ਦੀ ਹੁੰਦੀ ਤੇ ਫੇਰ ਕਿਤੇ ਪਤਾ ਹੁੰਦਾ ਤੈਨੂੰ ਵੀ ਨਨਾਣਾ ਨਾਲ ਕਿੱਦਾਂ ਵਰਤੀਦਾ ਵਾ।
ਤੁਸੀਂ ਤਾਂ ਘਰ ਘਰਾਣੇ ਦੀਆਂ ਦਿਖਣ ਹੀ ਡਈਆਂ ਨਾ, ਜਲੂਸ ਕੱਢਣ ਡੀਆਂ ਤੁਸੀਂ ਉਹ ਜਿਹੜਾ ਕਿਤੇ ਕੋਈ ਗੱਲ ਨਹੀਂ ਕਰਨ ਵਾਲੀ। ਘਰ ਦੇ ਵਿੱਚ ਪ੍ਰਾਹੁਣੇ ਬੈਠੇ ਤੇ ਤੁਹਾਨੂੰ ਲੱਗੀ ਆ ਸੋਨੇ ਦੀ ਅੱਗ ਲੱਗੀ ਤੁਹਾਨੂੰ, ਕੋਈ ਸ਼ਰਮ ਨੂੰ ਹੱਥ ਮਾਰੋ ਤੁਸੀਂ।
ਧਰਮ ਨਾ ਇਹਨਾਂ ਤੇ ਨਾ ਮੇਰਾ ਬੇੜਾ ਕਰਕੇ ਹੱਤਾ ਕਰਕੇ ਮੇਰਾ ਤਾਂ ਵੱਡਿਆ ਰੂਹ ਨਹੀਂ ਕਰਦਾ ਨਾ ਭੈਣ ਕਹਿਣ ਨੂੰ।
ਜਦੋਂ ਮੈਂ ਤੁਹਾਨੂੰ ਸਮਝਾਉਂਦੀ ਸੀ ਵੀ ਤੁਹਾਡੀਆਂ ਭੈਣਾਂ ਏਦਾਂ ਕਰਦੀਆਂ ਏਦਾਂ ਕਰਦੀਆਂ, ਤੁਸੀਂ ਪਤਾ ਕੀ ਕਹਿੰਦੇ, ਨਾ ਮੇਰੀਆਂ ਭੈਣਾਂ ਤੇ ਬਹੁਤ ਚੰਗੀਆਂ। ਮੇਰੀ ਗੱਲ ਤੇ ਤਾਂ ਤੁਸੀਂ ਯਕੀਨ ਹੀ ਨਹੀਂ ਕਰਦੇ। ਕਿੰਨੀ ਮੇਰੀ ਲਾਹ ਪਾ ਕੀਤੀ, ਕਿੰਨਾ ਮੈਨੂੰ ਮਾਰਦੇ ਕੁੱਟਦੇ ਰਹੇ ਇਹਨਾਂ ਦੇ ਬਦਲੇ, ਤੁਸੀਂ ਤਾਂ ਮੇਰੀ ਗੱਲ ਦਾ ਅਸਰ ਹੀ ਨਹੀਂ ਕਰਦੇ। ਹੁਣ ਤੁਹਾਡੀਆਂ ਅੱਖਾਂ ਉਗੜੀਆਂ ਵੀ ਮੈਂ ਸੱਚ ਆਂਦੀ ਸੀ।
ਉਹ ਯਾਰ ਮੈਨੂੰ ਕੀ ਪਤਾ ਸੀ ਵੀ ਏਦਾਂ ਨਿਕਲਣੀਆਂ, ਮੈਂ ਸਮਝਿਆ ਮੇਰੀਆਂ ਭੈਣਾਂ ਵਾ, ਮੇਰਾ ਖੂਨ ਆ, ਮੇਰੇ ਨਾਲ ਮਾੜਾ ਨਹੀਂ ਕਰ ਸਕਦੀਆਂ ਇਹ।
ਆਹ ਖੂਨ ਆ, ਖੂਨ ਨੇ ਅੱਜ ਕੱਲ ਖੂਨ ਸਫੇਦ ਹੋ ਗਏ ਆ, ਕੋਈ ਨੀ ਕਿਸੇ ਦਾ ਕਰਦਾ, ਨਾ ਕੋਈ ਆਪਣਾ ਤੇ ਨਾ ਕੋਈ ਬਗਾਨਾ। ਜੇ ਕੋਲ ਹੈਗਾ ਤੇ ਖਾ ਲਓ, ਜੇ ਨਹੀਂ ਹੈਗਾ ਨਾ ਤੇ ਚੁੱਪ ਕਰਕੇ ਬੈਠੇ ਰਹੋ। ਇਹ ਤੇ ਸਾਡੇ ਘਰ ਨੂੰ ਵੀ ਸੰਨ ਲਾਉਣ ਡਈਆਂ ਵਾ। ਉਹ ਸੋਨਾ ਜਿਹੜਾ ਮਾਂ ਦਾ ਤਾਂ ਹੈ ਹੀ ਹੈ ਹੀ, ਜਿਹੜਾ ਮਾਂ ਨੇ ਮੇਰੇ ਗਲ ਗਲੋਂ ਵੀ ਲਵਾ ਕੇ ਰੱਖਿਆ ਸੀ ਨਾ, ਉਹ ਵੀ ਲੈ ਕੇ ਗਾਂਹ ਹੋਈਆਂ।
ਉਹ ਚੱਲ ਦਫਾ ਕਰ, ਅਸੀਂ ਸੋਨਾ ਸਾਨੂੰ ਨੀ ਕੁਛ ਚਾਹੀਦਾ, ਸਾਨੂੰ ਨਾ ਸੁੱਖ ਸ਼ਾਂਤੀ ਚਾਹੀਦੀ ਘਰ 'ਚ। ਨਾ ਮਿਲਣਗੇ ਨਾ ਨਾ ਮਿਲਣ, ਮੈਨੂੰ ਕੋਈ ਪਰਵਾਹ ਨਹੀਂ ਆ। ਇਹੋ ਜਿਹੀਆਂ ਲਾਲਚ ਭੈਣਾਂ ਤੋਂ ਮੈਂ ਉਦਾਂ ਹੀ ਚੰਗਾ ਵਾਂ। ਮੈਂ ਆਖੂ ਮੇਰੀ ਭੈਣ ਹੈ ਹੀ ਨਹੀਂ ਆ।
ਤੁਹਾਨੂੰ ਤੇ ਖਰੇ ਕਿੱਧਰੋਂ ਨੀਂਦਾਂ ਚੜੀਆਂ ਰਹਿੰਦੀਆਂ ਵਾ, ਬੰਦਾ ਵੀ ਕਿਸੇ ਵੇਲੇ ਉੱਠ ਕੇ ਹੀ ਬਹਿ ਜਾਂਦਾ ਵਾ, ਸਾਰਾ ਦਿਨ ਸੁੱਤੇ ਰਹਿੰਦੇ ਆ।
ਕੀ ਗੱਲ ਹੋ ਗਈ ਆ? ਰੌਲਾ ਪਾਉਣ ਡਿਆ ਵੀ ਆਣ ਆਉਂਦੀ।
ਰੌਲਾ ਕੀ ਪਾਉਣਾ ਵਾ? ਮੈਨੂੰ ਤਾਂ ਉਦੋਂ ਦੀ ਕਿਤੇ ਨੀਂਦ ਨਹੀਂ ਆਉਣ ਡਈ, ਮੈਨੂੰ ਰੋਟੀ ਨਹੀਂ ਲੰਘਣ ਡਈ ਜਿੱਦਣ ਦੀ ਕਵਲ ਦੀ ਮਾਂ ਏਦਾਂ ਹੋ ਗਈ ਆ ਤੇ ਤੁਸੀਂ ਮਾਰ ਕੇ ਫੂਕਾ ਮਾਰਦੇ ਹੀ ਹੋ, ਪਤਾ ਨਹੀਂ ਤੁਹਾਨੂੰ ਕਿੰਨੀ ਕੁ ਨੀਂਦ ਚੜੀ ਆ ਕਿਤੇ।
ਤੇ ਤੂੰ ਵੀ ਨਾਲ ਹੀ ਚੱਲ ਜਾਂਦੀ ਕਿ ਤੂੰ ਇੱਥੇ ਕਰਨ ਡਈ ਵੇ ਜੇ ਤੈਨੂੰ ਇੰਨਾ ਉਹਦਾ ਦਰੇਕ ਆਉਣ ਡਿਆ ਹੋਵੇ।
ਆਹ ਨਾਲ ਚੱਲ ਜਾਂਦੀ, ਇਹ ਕਿੱਦਾਂ ਦੀਆਂ ਗੱਲਾਂ ਕਰ, ਕਦੀ ਮਰਿਆ ਨਾ ਵੀ ਮਰਿਆ ਗਿਆ ਵਾ ਤੇ ਤੂੰ ਵੀ ਨਾਲ ਚੱਲ ਜਾਂਦੀ ਆ ਇਹ।
ਤੂੰ ਗੱਲਾਂ ਹੀ ਏਦਾਂ ਦੀਆਂ ਕਰਦੀਆਂ, ਹੋਰ ਤੈਨੂੰ ਫੇਰ ਕੀ ਆਖਾਂ ਮੈਂ?
ਆਹ ਗੱਲਾਂ ਮੈਂ ਕਾਹਦੀਆਂ ਕਰਦੀ ਆ, ਕਿੰਨਾ ਬਗੋਚਾ ਹੋਇਆ ਵਾ। ਉਹਦੀ ਮਾਂ ਕਿਤੇ ਇੰਨਾ ਪੈਸਾ ਧੇਲਾ ਕਵਲ ਨੂੰ ਕਿਤੇ ਬੁੱਕਲ 'ਚ ਹੀ ਦਿੰਦੀ ਤੇ ਕਵਲ ਵੀ ਸਾਨੂੰ ਜਿੰਨੇ ਮਰਜ਼ੀ ਵਰਤੀਏ ਖਰਚੀਏ, ਕਦੀ ਉਹਨੇ ਨਹੀਂ ਪੁੱਛਿਆ ਕਿ ਤੁਸੀਂ ਕਿੱਥੇ ਵਰਤਦੇ ਤੇ ਕਿੱਥੇ ਖਰਚਦੇ। ਉਹ ਆਪਣੀ ਮਾਂ ਕੋਲ ਜਾ ਕੇ ਤੇ ਫੇਰ ਲੈ ਆਉਂਦੀ। ਸਿਆਣਿਆਂ ਐਵੇਂ ਨਹੀਂ ਆਖਿਆ ਵੀ ਮਾਵਾਂ ਧੀਆਂ ਦੀਆਂ ਤੇ ਬੁੱਕਲ ਦੀਆਂ ਗੱਲਾਂ ਹੁੰਦੀਆਂ ਵਾ, ਤੇ ਹੁਣ ਵਕੋਚਾ ਹੋ ਗਿਆ ਸਾਨੂੰ ਵੀ ਨਾਲ ਹੀ ਕਿ।
ਮਾਂ ਦਾ ਨਹੀਂ ਤੈਨੂੰ ਫਿਕਰ ਹਿਰਖ, ਤੈਨੂੰ ਮਗੋਚੇ ਦਾ ਹਿਰਖ ਪਿਆ, ਜਿਹੜੇ ਬੁੱਕਲ ਚ ਲਿਆ ਲਿਆ ਕੇ ਦਿੰਦੀ ਸੀ, ਉਹਦਾ ਫਿਕਰ ਪਿਆ ਤੈਨੂੰ।
ਆਹ ਉਹਦਾ ਫਿਕਰ ਰਹਿੰਦਾ ਵੀ ਆ, ਨਾਲੇ ਕਿੰਨਾ ਫਰਕ। ਹੁਣ ਜੇ ਕਿਸੇ ਕੋ ਫੜ ਕੇ ਲਿਆਵਾਂਗੇ ਪੈਸੇ ਤੇ ਕਿਸੇ ਨੇ ਮੰਗਣੇ ਹੀ ਆ, ਉਹਨੇ ਤੇ ਕਦੀ ਮੰਗੇ ਵੀ ਨਹੀਂ ਸੀਗੇ। ਇਹੋ ਜਿਹੀ ਕਿਤੇ ਉਹਦੀ ਮਾਂ ਸੀਗੀ, ਜਿੰਨੇ ਪੈਸੇ ਕਬਰ ਨੇ ਲਿਆਵੇਂ ਕਦੀ ਉਹਨੇ ਪੁੱਛਿਆ ਵੀ ਨਹੀਂ ਕਿ ਧੀਏ ਸਾਨੂੰ ਲਿਆ ਕੇ ਦੇ ਜਾਂ ਨਾ ਦੇ।
ਉਹ ਬੱਸ ਕਰ, ਜਿਨ੍ਹਾਂ ਦੇ ਨਹੀਂ ਹੁੰਦੇ ਉਹਨਾਂ ਦੇ ਟਾਈਮ ਪਾਸ ਹੁੰਦੇ ਹੀ ਆ। ਵੀ ਤੂੰ ਉਹ ਤੇ ਇੰਨਾ ਲਾਲਚ ਨਹੀਂ ਕਰੀ ਜਾਂਦਾ, ਲਾਲਚ ਮਾੜਾ ਹੁੰਦਾ ਵਾ।
ਇਹੋ ਜਿਹੀਆਂ ਮੱਤਾਂ ਹੋਰ ਕਿਸੇ ਨੂੰ ਦਿਓ, ਮੈਨੂੰ ਪਤਾ ਵਾ ਵੀ ਕਿੱਥੇ ਲਾਲਚ ਕਰਨਾ ਤੇ ਕਿੱਥੇ ਨਹੀਂ ਕਰਨਾ।
ਬਸ ਠੀਕ ਆ, ਇਹੋ ਤੇ ਰੋਣੇ ਤੇਰੀ ਨੂੰਹ ਉੱਥੇ ਰੋਣ ਡਈ, ਆਇਆ ਨਹੀਂ ਮਾਂ ਤੂੰ ਮੇਰੀਆਂ ਗਰਜਾਂ ਹੁਣ ਕੌਣ ਪੂਰੀਆਂ ਕਰੂਗਾ? ਨਾ ਅਗਲ ਸੱਸ ਨੂੰ ਤੇ ਨਾ ਨੂੰਹ ਨੂੰ। ਮੈਂ ਤਾਂ ਉੱਥੇ ਮਰ ਮਰ ਮਿੱਟੀ ਹੋ ਗਿਆ। ਉਹ ਉਹ ਲੈਣ ਮੇਰੇ ਆਪਣੇ ਪੈਸੇ ਨੂੰ ਡਈ ਸੀ, ਉਹ ਮਾਂ ਨੂੰ ਨਹੀਂ ਰੋਣ ਡਈ।
ਤੇ ਚੱਲ ਮਾੜੇ ਕਰਨ ਲਈ ਲੋਕਾਂ ਨੂੰ ਨਹੀਂ ਪਤਾ ਹੁੰਦਾ ਵੀ ਮਾਵਾਂ ਨੂੰ ਕਿੱਦਾਂ ਰੋਈਦਾ ਤੇ ਕਿੱਦਾਂ ਨਹੀਂ ਰੋਈਦਾ। ਉਹ ਮਾੜਾ ਗੱਲ ਨਹੀਂ ਕਰਨ ਡਈ, ਐਵੇਂ ਨਹੀਂ ਇਹੋ ਜਿਹੀਆਂ ਤੂੰ ਕਹੇ ਤੇ ਮਰ ਮਰ ਮਿੱਟੀ ਹੁੰਦਾ ਜਾਂਦੇ ਹੈਗੇ।
ਅਗਲਿਆਂ ਦਾ ਘਰ ਵਿਹਲਾ ਹੋ ਗਿਆ ਤੇ ਤੁਹਾਨੂੰ ਪੈਸੇ ਦੀ ਪਈ ਅਜੇ ਵੀ, ਕੋਈ ਸ਼ਰਮ ਕਰੋ ਥੋੜੀ ਜੀ।
ਨਹੀਂ ਮੁੜ ਮੁੜ ਕੇ ਕੀ ਵੇਹਨੀ ਆ, ਗਾਂਹ ਤੁਰ ਗਾਂਹ ਚੱਲੀਏ ਗਾਂਹ।
ਜਾਣਾ ਕਿੱਥੇ ਆ? ਇੱਥੇ ਬਹਿ ਭੈਣ, ਸਾਡਾ ਵੀ ਘਰ ਵਾ, ਸਾਡੇ ਮਾਂ ਪਿਓ ਦਾ ਵਾ, ਇਹਦਾ ਇਕੱਲੇ ਦਾ ਨਹੀਂਗਾ। ਐਡੀ ਜ਼ੋਰ ਦੀ ਨਖੱਤੇ ਨੇ ਮੇਰੇ ਸਿਰ 'ਚ ਮਾਰੀ, ਮੇਰਾ ਤੇ ਨਾਲ ਹੀ ਸਿਰ ਪੀੜ ਕਰਨ ਡਿਆ ਪਿਆ ਵਾ।
ਮੇਰੀ ਗੱਲ ਸੁਣ, ਬਹਿ ਤੇ ਜਾਨੇ ਆ ਤੇ ਪਰ ਤੂੰ ਕੁਛ ਜ਼ਿਆਦਾ ਹੀ ਬੋਲ ਗਈ ਆ।
ਕਿਤੇ ਨਹੀਂ ਜ਼ਿਆਦਾ ਬੋਲ ਗਈ ਵੀ, ਐਵੇਂ ਨਾ ਡਰਦੀ ਰਿਹਾ ਕਰ। ਜੇ ਇਹਨਾਂ ਨਾਲ ਮਿਲਦੇ ਵਰਤਦੇ ਰਹਿੰਦੇ ਨਾ ਤੇ ਇਹਨਾਂ ਨੇ ਜ਼ਮੀਨ ਨਹੀਂ ਸਾਨੂੰ ਦੇਣੀ, ਅਸੀਂ ਆਪਣੀ ਜ਼ਮੀਨ ਖੜਨੀ ਆ। ਮਾਂ ਨੇ ਪਹਿਲਾਂ ਹੀ ਕਿਹਾ ਸੀ ਵੀ ਜੇ ਤੇ ਸਿੱਧੇ ਮੂੰਹ ਕਹਣਗੇ ਤੇ ਠੀਕ ਵਾ, ਨਹੀਂ ਤੇ ਫਿਰ ਆਪਣੀ ਪੈਲੀ ਲੈ ਜਿਓ। ਤੇ ਜਿਹਨੇ ਮਾੜੀ ਜੀ ਗੱਲ ਤੋਂ ਇੰਨਾ ਰੌਲਾ ਪਾ ਲਿਆ ਵਾ, ਤੈਨੂੰ ਕੀ ਲੱਗਦਾ ਵਾ ਕੱਲ ਨੂੰ ਸਾਡੇ ਨਿਆਣਿਆਂ ਦੇ ਵਿਆਹਾਂ ਤੇ ਜਾਊਗਾ?
ਨਹੀਂ ਉਹ ਕੁਛ ਨਹੀਂ ਕਰਦਾ, ਉਹ ਜਿਹੜੀ ਚੌਲ ਉਹਦੇ ਪੱਲੇ ਪਈ ਆ ਨਾ, ਉਹ ਸਭ ਕੁਛ ਕਰਾਉਂਦੀ ਆ। ਜੇ ਉਹ ਘਰ ਘਰਾਣੇ ਦੀ ਹੁੰਦੀ ਤੇ ਉਹਨੂੰ ਸਾਰ ਹੁੰਦੀ ਵੀ ਮੇਰੀਆਂ ਨਨਾਣਾਂ ਵਾ, ਆਈਆਂ ਨੂੰ ਕਿੱਦਾਂ ਗੱਲ ਦੇ ਨਾਲ ਲਾਉਣਾ ਵਾ, ਕਿੱਦਾਂ ਇਹਨਾਂ ਦੇ ਸੱਤ ਭਾ ਭਰਨੇ ਆ। ਪਰ ਇਹ ਕੱਖ ਵੀ ਨਹੀਂ, ਇਹ ਤੇ ਲੋਕ
ਉਹ ਤੇ ਉਲਟਾ ਸਗੋਂ ਜ਼ਬਾਨ ਚਲਾਉਂਦੀ, ਸਾਨੂੰ ਕਹਿੰਦੀ ਵੀ ਤੁਸੀਂ ਨਹੀਂ ਚੰਗੀਆਂ, ਮੈਂ ਹੀ ਚੰਗੀ ਆ।
ਲੋਕੀ ਸੱਚ ਹੀ ਆਂਦੇ ਆਂਦੇ ਮਾਵਾਂ ਮਰ ਜਾਣ ਤੇ ਫਿਰ ਘਰ ਖਾਲੀ ਹੋ ਜਾਂਦੇ ਆ।
ਬਹਾਨੇ ਨਹੀਂ ਲੜੀ ਆ, ਜੇ ਇਹਨਾਂ ਨਾਲ ਮਿਲਦੇ ਵਰਤਦੇ ਰਹਿੰਦੇ ਨਾ, ਇਹਨਾਂ ਨੇ ਤੇ ਜਿਹੜੀ ਸਾਡੇ ਨਾਲ ਪੈਲੀ ਚੜੀ ਸੀ ਵੀਰ ਨੇ ਆਪਣੇ ਨਾਂ ਕਰਾ ਲੈਣੀ ਸੀ।
ਨਹੀਂ ਤੈਨੂੰ ਏਦਾਂ ਨਹੀਂ ਕਹਿਣਾ ਚਾਹੀਦਾ, ਕੱਲਾ ਕੱਲਾ ਤੇ ਚੱਲ ਸਾਡਾ ਭਰਾ ਹੀ, ਚੱਲ ਬੜਾ ਬਥੇਰਾ ਕਰਦਾ ਸੀ, ਮੈਂ ਕਿਹੜਾ ਇੰਨਾ ਨਹੀਂ, ਤੂੰ ਤੇ ਸਗੋਂ ਨਿੱਕੀ ਸੀ, ਤੇਰੇ ਨਾਲ ਜ਼ਿਆਦਾ ਹੀ ਕਰਦਾ ਸੀਗਾ ਤੇ ਤੂੰ ਉਹ ਵੀ ਗੱਲ ਗਵਾਈ। ਹੁਣ ਇਹ ਨਹੀਂ ਕਹਿਣਾ ਵੀ ਜਿੱਥੇ ਮਾਂ ਮਰ ਗਈ ਉੱਥੇ ਹੀ ਤੂੰ ਮੁੱਕ ਗਿਆ ਸਾਡੇ ਲਈ।
ਨੀ ਕੁਛ ਨਹੀਂ ਹੁੰਦਾ, ਪੈਸਾ ਵਾ ਤੇ ਸਭ ਕੁਛ ਵਾ, ਇਹਨਾਂ ਨੇ ਕਿਹੜਾ ਮਿਲਣਾ ਸੀ ਫਿਰ ਸਾਨੂੰ।
ਮੈਂ ਤੇ ਤੁਹਾਡੇ ਲਾਗੇ ਨਾ ਕੋਈ ਮਤਲਬ ਦੀ ਗੱਲ ਕਰਨ ਆਈ ਤੇ ਤੁਸੀਂ ਆਪਣੇ ਵੈਣ ਪਾ ਪਾ ਕੇ ਤੇ ਦੱਸਣ ਡੈ ਪਈ ਹੋ। ਉਹਦੀ ਭਰਜਾਈ ਪਤਾ ਕਿੱਡੀ ਚਲਾਕ ਵਾ, ਉਹਨੇ ਤੇ ਹੁਣ ਇਹਨਾਂ ਨੂੰ ਮੈਨੂੰ ਲੱਗਦਾ ਵੀ ਘਰ ਹੀ ਨਹੀਂ ਵੰਡ ਦੇਣਾ। ਤੇ ਭੈਣ ਵੀ ਇਹਦੀ ਬੜੀ ਚਲਾਕ ਚੁਸਤੀ ਓ। ਉਹਨੇ ਤੇ ਵੇਖ ਲਿਓ, ਜਿਹੜੀ ਆਈ ਨਾ ਕਿੱਲਾ ਡੂਢ ਕਿੱਲਾ, ਉਹਨੇ ਆਪਣੀ ਲੈ ਜਾਣੀ ਆ। ਤੇ ਮੈਂ ਵੀ ਕਬਲ ਨੂੰ ਇਹੋ ਗੱਲ ਆਖਣੀ ਆ ਵੀ ਜਿਹੜੀ ਤੇਰੇ ਵੰਡੇ ਆਉਂਦੀ ਆ ਨਾ, ਤੂੰ ਹੀ ਲੈ ਆ।
ਉਹ ਜਾਣਦੇ ਹੋ, ਰਹਿਣ ਦੇ ਰੱਬ ਨੂੰ, ਕੋਈ ਅਕਲ ਦੀ ਗੱਲ ਕਰ। ਕਿਹੜੀਆਂ ਗੱਲਾਂ ਕਰਨ ਲਈ ਨੋਹਾਂ ਨੂੰ ਇਹ ਇਹੋ ਜਿਹੀ ਮੱਤ ਦੇਈ ਹੁੰਦੀ ਆ?
ਇਹ ਮੱਤ ਮਾੜੀ ਆ? ਮੱਤ ਚੰਗੀ ਦੇਣ ਡੇ, ਮਾੜੀ ਨਹੀਂ ਦੇਣ ਡੇ। ਜਦੋਂ ਬਣਦੀ ਆ ਤੇ ਇਹਦੇ ਵਿੱਚ ਕਾਹਦਾ ਵਾ?
ਜੋ ਤੇਰੀ ਜੋ ਤੇਰੀ ਇਹ ਕੁੜੀ ਮੈਂ ਮੰਗੂ ਤਾਈ ਫੇ ਤੂੰ ਹੀ ਦੇ ਦੀ।
ਮੇਰੀ ਕੁੜੀ ਨੇ ਨਹੀਂ ਮੰਗਣੀ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ। ਪਤਾ ਕਿੱਡੇ ਤਕੜੇ ਘਰ ਵਿਆਹੀ ਆ, ਉਹ ਨੀ ਮੰਗਦੀ ਕੋਈ ਚੀਜ਼।
ਜੇ ਕੁੜੀ ਨਹੀਂ ਨਾ ਮੰਗਦੀ ਕੋਈ ਚੀਜ਼ ਤੇ ਮੈਂ ਮੰਗਦਾ, ਜਾਂ ਆਪਣੇ ਪੇਕਿਆਂ ਤੋਂ ਪਤਾ ਲਿਆ ਪੈਲੀ ਦਿੰ- ਦਿੰਦੇ ਆ। ਤੇ ਬਾਕੀ ਜੋ ਕੁੜੀ ਪੈਲੀ ਲੈ ਆਊਗੀ ਕਵਲ ਤੇ ਉਹ ਆਪਣੇ ਪੇਕੇ ਵੜਨ ਜੋਗੀ ਰਹਿ ਜੂਗੀ।
ਮੈਂ ਤਾਂ ਨਹੀਂ ਮੈਂ ਪੇਕਿਆਂ ਤੋਂ ਪੈਲੀ ਲਿਆਉਣੀ, ਮੈਂ ਕਾਹਦੇ ਲਈ ਲਿਆਵਾਂ? ਮੇਰੇ ਪੇਕੇ ਕਿਹੜੇ ਆਉਂਦੇ ਜਾਂਦੇ ਨੇਗੇ? ਸੋਹਣੇ ਬਣ ਕੇ ਆਉਂਦੇ ਆ। ਵਿਆਹ ਸ਼ਾਦੀਆਂ ਕਰੋ ਤਾਂ ਵੀ ਉਹ ਸਾਰੇ ਵਿਆਹ ਕਰਕੇ ਜਾਂਦੇ ਆ। ਇਹਦੇ ਇਹਦੀ ਭਰਜਾਈ ਵਾਂਗੂ ਨੀ ਕਿ ਕਿਤੇ ਜਾ ਕੇ ਬਹਿ ਰੋ ਤੇ ਕਦੀ ਉਹਨੇ ਚਾਹ ਨਹੀਂ ਪੁੱਛੀ। ਉਹਦੀ ਮਾਂ ਹੀ ਜਿਹੜੀ ਚਾਹ ਪਾਣੀ ਪੁੱਛਦੀ ਸੀਗੀ। ਅਸੀਂ ਤੇ ਆਪ ਉੱਥੇ ਵੜਨਾ ਸੱਦ ਦੇਣਾ, ਪੈਲੀ ਲੈ ਆਉਣੀ ਓ ਅਸੀਂ। ਤੁਹਾਡੇ ਨਾਲ ਤੇ ਗੱਲ ਕਰਨ ਦੀ ਨਾ ਕਿਤੇ ਛੱਤੀਆਂ ਦਾ ਘਾਟਾ ਵਾ।
ਮੈਂ ਨਾ ਤੇਰੇ ਨਾਲ ਕਰਨੀ ਪਚਾਨਵੇਂ ਦਾ ਘਾਟਾ, ਜਿਹੜੀਆਂ ਗੱਲਾਂ ਤੂੰ ਕਰਨ ਡਈ ਆ। ਨੋਹ ਨੂੰ ਆਨੀ ਵੀ ਤੂੰ ਲਾਇਆ ਦਾ ਉਹਦਾ ਸਭ ਕੁਛ ਲੁੱਟ ਪੁੱਟ ਕੇ ਉਹਨਾਂ ਨੂੰ, ਤੇ ਤੂੰ ਉੱਥੇ ਵੜਨ ਜੋਗੀ ਨਾ ਰਹਿਣ ਦੇਈ।
ਨਾ ਬੜੀਆਂ ਢੀਠ ਤੁਸੀਂ ਗਈਆਂ ਨਹੀਂ ਇੱਥੇ, ਚਲੋ ਨਿਕਲੋ ਮੇਰੇ ਘਰੋਂ ਬਾਹਰ।
ਨਹੀਂ ਜਾਣਾ, ਸਾਡੇ ਪਿਓ ਦਾ ਘਰ ਵਾ, ਕਿਉਂ ਜਾਈਏ ਅਸੀਂ?
ਰਹਿ ਇੱਥੇ ਕੀ ਗਿਆ ਤੁਹਾਡਾ? ਤੁਸੀਂ ਰਹਿਣ ਵਾਲੇ ਕੰਮ ਕੀਤੇ ਆ, ਅੜਾ ਚੋਰੀ ਕੀਤੀ, ਅਕਲ ਨਹੀਂ ਮੈਂ ਮਸਾ ਗਿਆ ਨੂੰ।
ਅਸੀਂ ਤਾਂ ਕੋਈ ਚੋਰੀ ਨਹੀਂ ਕੀਤੀ, ਅਸੀਂ ਤਾਂ ਕਿਹਾ ਵਾ ਵੀ ਸ਼ਰੇਆਮ ਅਸੀਂ ਖੜਨਾ ਆਪਣੀ ਮਾਂ ਦਾ ਸੋਨਾ।
ਇੱਕ ਚੋਰੀ ਕਰਦੀ ਰਹੀ ਆ ਤੂੰ, ਪੰਡਾਂ ਨਾਲ ਦੇ ਇੱਥੋਂ ਪੈਸੇ ਖੜਦੀ ਰਹੀ ਆ, ਅਜੇ ਵੀ ਤੂੰ ਆਨੀ ਅਸੀਂ ਚੋਰੀ ਨਹੀਂ ਕੀਤੀ।
ਪੰਡਾਂ ਨਾਲ ਖੜਦੀ ਰਹੀ ਤੇ ਤੇਰੇ ਪਿੱਛੋਂ ਲਿਆ ਲਿਆ ਕੇ ਦਿੰਦੀ ਰਹੀ ਆ ਤੂੰ ਆਪਣੇ ਪਿਓ ਦੀ ਜਾਇਦਾਦ ਜਿੰਨੇ ਮਰਜ਼ੀ ਖੜੀਏ।
ਅੱਛ
ਸਾਡੀ ਮਾਂ ਨਾਲੇ ਦਿੰਦੀ ਰਹੀ ਤੇ ਅਸੀਂ ਖੜਦੀਆਂ ਰਹੀਆਂ, ਤੂੰ ਵੇਖ ਲੈਣਾ ਕਿੰਨਾ ਕੁ ਦਿੰਦੀ ਸਾਨੂੰ।
ਮੈਂ ਦੇਣਾ ਤੁਹਾਨੂੰ ਕੀ ਆ?
ਉਹ ਭੁੱਲ ਜੋ, ਉਹ ਭੁੱਲ ਜੋ, ਕੰਮ ਤਾਂ ਤੁਸੀਂ ਮਿਲਣ ਵਰਤਣ ਵਾਲੇ ਕੀਤੇ ਨਹੀਂ।
ਜੇ
ਜਦੋਂ ਤੂੰ ਕਹਿ ਹੀ ਦਿੱਤਾ ਜੀਂਦੇ ਜਾਗਦੇ ਭਰਾ ਨੂੰ ਵੀ ਸਾਡੇ ਲਈ ਮਰ ਗਿਆ, ਤੇ ਹੁਣ ਤੁਹਾਡੇ ਮਗਰ ਆਉਣਾ ਕੀ ਆ? ਤੁਹਾਡਾ ਹੈ ਵੀ ਕੀ ਆ ਇੱਥੇ?
ਭਰਾ ਨੂੰ ਜੋ ਮਰਜ਼ੀ ਕਹੀਏ, ਤੈਨੂੰ ਕੀ ਲੱਗੇ?
ਤੂੰ ਕਿਉਂ ਕਹੇ ਭਰਾ ਨੂੰ ਜੋ ਮਰਜ਼ੀ? ਮੇਰਾ ਨੀ ਉਹ ਕੁਛ ਲੱਗਦਾ, ਨਿਆਣਿਆਂ ਦਾ ਪਿਓ ਵਾ ਉਹ, ਜ਼ਬਾਨ ਸੰਭਾਲ ਕੇ ਬੋਲੋ ਕੁਛ।
ਆਹੋ, ਤੇਰਾ ਸਾਡੇ ਤੋਂ ਪਹਿਲਾਂ ਹੀ ਲੱਗਣ ਡਿਆ ਪਿਆ ਸੀ ਇਹ ਸਭ ਕੁਝ।
ਗੱਲ ਮਗਰੋਂ ਜਾਂ ਗੇਤੀ ਆਉਣ ਦੀ ਨਹੀਂ ਹੁੰਦੀ, ਗੱਲ ਹੁੰਦੀ ਰਿਸ਼ਤਿਆਂ ਦੀ ਕਦਰ ਦੀ। ਜਦੋਂ ਤੁਹਾਨੂੰ ਕਦਰ ਹੀ ਨਹੀਂ ਕਰਨੀ ਆਉਂਦੀ ਵੀ ਸਾਡਾ ਖੂਨ ਦਾ ਰਿਸ਼ਤਾ ਵਾ, ਸਾਡਾ ਇੱਕੋ ਇੱਕ ਭਰਾ ਵਾ, ਲੋਕਾਂ ਦੇ ਤੇ ਚਾਰ ਚਾਰ ਭਰਾ ਹੁੰਦੇ ਆ ਤੇ ਉਹ ਤਾਂ ਨਹੀਂ ਲੜਦੀਆਂ, ਤੇ ਤੁਸੀਂ ਆਪਣੇ ਕੱਲੇ ਕਾਰੇ ਭਰਾ ਦੇ ਨਾਲ ਵਲੀਆਂ ਵਲੀਆਂ ਚੁੱਕ ਵੀ ਲਈਆਂ ਵਾ। ਅਜੇ ਤੇ ਕਿਤੇ ਉਹ ਗੱਲ ਭੋਗ ਨਹੀਂ ਪਿਆ ਤੁਹਾਡੀ ਮਾਂ ਦਾ ਤੇ ਤੁਸੀਂ ਗੇਤੀ ਸਰੀਕੇ ਦੇ ਵਿੱਚ ਲਾਲਾ ਲਾਲਾ ਕਰ ਵੀ ਦਿੱਤੀ ਆ। ਕੀ ਆਖਣਗੇ ਲੋਕੀ ਵੀ ਕੁੜੀਆਂ ਉਹ ਗੱਲ ਸੋਨੇ ਚਾਂਦੀ ਤੋਂ ਲੜਦੀਆਂ ਫਿਰਦੀਆਂ ਸੀ।
ਨਾ ਲਾ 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 ਤੇ ਤੂੰ ਕਰਨ ਡਈ, ਅਸੀਂ ਕਾਹਦੀ ਲਾ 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 ਕੀਤੀ ਆ? ਤੂੰ ਜ਼ਬਾਨ ਸੰਭਾਲ ਲਾ, ਇਹ ਨਾ ਹੋਵੇ ਫੰਡੀਆਂ ਜੀਆਂ ਤੇਲ। ਤੈਨੂੰ ਕਿੰਨੀ ਕੁ ਸ਼ਰਮ ਵਾ ਵੀ ਮੇਰੀ ਸੱਸ ਮਰੀ ਆ, ਬੋਦੇ ਖਲਾਰੇ ਆ ਤੂੰ ਕਿੱਦਾਂ ਵਿਹੜੇ ਦੇ ਵਿੱਚ।
ਤੇ ਸ਼ਰਮ ਦੇ ਕੰਮ ਤੇ ਤੁਸੀਂ ਵੀ ਬੜੇ ਸੋਹਣੇ ਕਰਨ ਡਈਆਂ। ਜ਼ਬਾਨ ਨਾ ਥੋੜੀ ਜਿਹੀ ਥੱਲੇ ਕਰ ਲਾ ਆਵਾਜ਼, ਤੈਨੂੰ ਮੈਂ ਦੱਸ।
ਥੱਲੇ ਹੀ ਆ ਜ਼ਬਾਨ ਮੇਰੀ, ਮੇਰਾ ਜ਼ਿਆਦਾ ਨਾ ਮੂੰਹ ਖਲਾ ਵੀ।
ਬਾਲਾ ਬਾਲਾ ਚਿਣਕਣ ਦੀ ਲੋੜ ਨਹੀਂ ਹੈਗੀ। ਸਾਡਾ ਵਾ ਸਰੀਕਾ ਭਾਈਚਾਰਾ, ਲੋਕੀ ਗੱਲਾਂ ਬੜੀਆਂ ਕਰਦੇ ਆ। ਆਪ ਤੇ ਤੂੰ
ਤੇ ਜ਼ਿਆਦਾ ਜਲੂਸ ਨਾ ਕੱਢੋ ਸੰਤ ਮੇਥੇ। ਨਾਲੇ ਕਵਲ, ਤੇਰੇ ਤੇ ਮੈਨੂੰ ਬੜਾ ਮਾਣ ਸੀ, ਤੇਰੇ ਨਾਲ ਢੱਕਣ ਢੱਕਦੀ ਮਾਂ ਮੇਰੀ। ਮੈਂ ਆਪਣਾ ਘਰ ਤਿਆਰ ਨਹੀਂ ਕੀਤਾ, ਮੈਂ ਦਿਹਾੜੀ ਲਾਉਂਦਾ ਰਿਹਾ ਲੋਕਾਂ ਥੱਲੇ ਚੰਗਾ।
ਦਬਕੇ ਖਾਂਦਾ ਰਿਹਾ ਲੋਕਾਂ ਦੇ ਮੈਂ।
ਤੇ ਫੇਰ ਕੀ ਤੂੰ ਮਹਿਲ ਛੱਤ ਲਿਆ, ਦਿਹਾੜੀਆਂ ਕਰਦਾ ਸੀ ਤੇ ਬਣਿਆ ਤੇ ਤੇਰੇ ਕੋਲ ਕੱਖ ਨਾ। ਮਾਂ ਮੇਰੀ ਨਹੀਂ ਮਾੜੇ ਚੰਗੇ ਪਾ ਤੇ ਤੇਰੀ ਕਮਾਈ ਕਿੱਥੇ ਗਈ?
ਨਾ ਮੇਰੀ ਦਸ ਹਜ਼ਾਰ ਨੇ ਬਣਨਾ ਸੀ, ਜਿਹੜੀ ਝੋਨੇ ਦੀ ਫਸਲ ਵੱਢਦੀ ਸੀ ਮਾਂ, ਉਹ ਤੈਨੂੰ ਦੇ ਦਿੰਦੀ ਸੀ। ਜੀ ਮੇਰਾ ਨਿਆਣਾ ਦਾਖਲ ਕਰਾਉਣਾ, ਮੈਂ ਜੀ ਸੂਟ ਬਣਾਉਣੇ, ਮੈਂ ਉਹ ਕਰਨਾ, ਜੇ ਕਰਨਾ।
ਆਹੋ, ਆਪਣੇ ਘਰ ਤੂੰ ਪਲੇਟਾਂ ਲਾ ਲਈਆਂ।
ਕੀ ਸਬੂਤ ਵਾ ਤੁਹਾਡੇ ਕੋਲ ਕਿ ਮਾਂ ਮੈਨੂੰ ਦਿੰਦੀ ਸੀ? ਜਾਂ ਤੇ ਦੱਸੋ ਵੀ ਸਾਡੇ ਕੋਲ ਸਬੂਤ। ਤੁਸੀਂ ਤਾਂ ਕਦੇ ਮੇਰੇ ਮਗਰ ਨਹੀਂ ਪਹੁੰਚਦੇ, ਦਸ ਰੁਪਈਏ ਨਹੀਂ ਦੇ ਕੇ ਆਉਂਦੇ ਮੇਰੇ ਨਿਆਣੇ ਨੂੰ।
ਉਹ ਮੈਨੂੰ ਸਾਰਾ ਪਤਾ ਸੀ, ਪਰ ਮੈਂ ਨਾ ਕੋ ਕਹਿ ਨਹੀਂ ਸਕਦਾ।
ਅਸੀਂ ਤੇ ਇਹੋ ਆਖਣਾ ਵੀ ਚੱਲ ਕੋਈ ਗੱਲ ਨਹੀਂ, ਸਾਡੀ ਕੁੜੀ ਆ, ਫਿਰ ਕੀ ਹੋ ਗਿਆ, ਮਾਪਿਆਂ ਤੋਂ ਆਸਾਂ ਹੁੰਦੀਆਂ ਵਾ, ਪਰ ਨਹੀਂ ਤੁਸੀਂ ਹੁਣ ਮਿਲ ਵਰਤ।
ਬਹੁਤ ਤੂੰ ਕੁੜੀਆਂ ਸਮਝਦੀ ਆ।
ਉਹ ਬਾਊ ਛੱਡ ਪਰੇ, ਸਿਆਣਿਆਂ ਸਹੀ ਆਖਿਆ ਵਾ, ਜਿਹੜੀ ਜ਼ਿਆਦਤ ਹੁੰਦੀ ਨਾ ਇਹ ਖੂਨ ਸਫੇਦ ਕਰਦੀ ਆ।
ਅੱਛਾ ਦੀਦੀ।
ਇਹ ਵੀਰ ਤੂੰ ਨਹੀਂ ਬੋਲਦਾ, ਆਹ ਬੋਲਦੀ ਡੈਣ ਤੇਰੇ ਵਿੱਚ।
ਵਾਹ ਮੈਨੂੰ ਤੇਰੇ, ਜੇ ਮੈਂ ਤੈਨੂੰ ਆਂਦੀ ਨੀ ਨਾ ਕੋ ਤੇ ਤੂੰ ਭੂਏ ਹੀ ਚੜੀ ਜਾਨੀ ਆ। ਕਿੱਦਾਂ ਫੋਨ ਵੇਖਣ ਡਈ, ਕਿੱਦਾਂ ਨਵਾਂ ਸੂਟ ਕੱਢ ਕੇ ਤੇ ਪਾ ਲਿਆ ਵਾ, ਜਾਂ ਬਾਂਡੇ ਮੁੰਡੇ ਜਾਣ ਵਾਲਾ ਕੋਈ ਅਕਲ ਹੀ ਨੀ ਗੀ।
ਮੰਮੀ ਸਾਰਾ ਕੰਮ ਕਰਕੇ ਤੇ ਫੇਰ ਹੀ ਮੈਂ ਹੁਣ ਬੈਠੀ ਆਣ ਕੇ। ਨਾਲੇ ਜਿਹੜੀ ਆ ਤੂੰ ਨਵੇਂ ਸੂਟ ਦੀ ਗੱਲ ਕਰਨ ਡਈ, ਦੋ ਸਾਲ ਹੋ ਗਏ ਸੂਟ ਸੀਪੇ ਨੂੰ, ਤੈਨੂੰ ਪਾਉਣਾ ਹੀ ਇਹਨੂੰ ਰੱਖ ਸਕਦਾ, ਉੱਲੀ ਲਾ ਲਾ ਟਰੰਕ ਚ ਰੱਖ ਕੇ ਇਹਨੂੰ।
ਬਹੁਤ ਦੋ ਸਾਲ ਹੋ ਗਏ ਆ ਸੀਤੇ ਨੂੰ, ਅਜੇ ਸੂਟ ਆ ਐਰਕਾਂ ਹੀ ਗਰਮੀਆਂ ਚ ਲਿਆ ਕੇ ਦਿੱਤਾ ਤੇ ਤੇਰੇ ਦੋ ਸਾਲ ਹੋ ਵੀ ਗਏ ਆ। ਕੋਈ ਅਕਲ ਨੂੰ ਹੱਥ ਮਾਰਿਆ ਕਰ, ਰੋਜ਼ ਦਿਹਾੜੀ ਨੀ ਸੂਟ ਸਵਾਈਦੇ ਹੁੰਦੇ ਤੇ ਨਾ ਪਾਈਦੇ ਹੁੰਦੇ।
ਮੰਮੀ ਅੱਗੇ ਤਾਂ ਤੁਸੀਂ ਕਦੀ ਕਿਹਾ ਨਹੀਂ ਆ, ਆ ਹੁਣ ਤੁਹਾਨੂੰ ਕਵਲ ਨੇ ਦੋ ਦੁੱਕੀਆਂ ਕਾਹਦੇ ਲਿਆ ਕੇ ਦੇਣ ਡਿਆ ਪਈ, ਹੁਣ ਤੁਹਾਨੂੰ ਕਵਲ ਹੀ ਚੰਗੀ ਲੱਗਣ ਡਿਆ ਪਈ, ਮੈਨੂੰ ਤਾਂ ਬੁਰੀ ਲੱਗਣ ਡਿਆ ਪਈ ਤੁਹਾਨੂੰ ਹੁਣ।
ਬਹੁਤ ਬੁਰੀ ਲੱਗਣਾ ਵੀ ਕਵਲ ਦੋ ਦੁੱਕੀਆਂ ਆਪਣੀ ਜ਼ੁਬਾਨ ਚ ਪਾ ਕੇ ਕੋਇਆ ਕਰ। ਤੂੰ ਡਿਆ ਪਈਆਂ ਮਿਹਣੇ ਮਾਰਨ, ਉਹਦੀ ਮਾਂ ਦਿੰਦੀ ਸੀ ਜੋ ਲਿਆਉਂਦੀ, ਤੂੰ ਨੀ ਲੈ ਆਉਂਦੀ।
ਨਹੀਂ ਉਦੋਂ ਮੈਨੂੰ ਚੰਗੀ, ਜਦੋਂ ਮੈਨੂੰ ਰੋਟੀ ਪਕਾ ਕੇ ਵੀ ਦਿੰਦੀ, ਸਾਰਾ ਕੰਮ ਵੀ ਕਰਦੀ, ਹੁਣ ਮੈਨੂੰ ਦੀ ਇਹੀ ਕਮੀ ਆ ਨਾ ਵੀ ਮੈਨੂੰ ਦੁੱਕੀਆਂ ਲਿਆ ਕੇ ਤੁਹਾਨੂੰ ਦਿੰਦੀ ਪੈਸਾ ਧੇਲਾ।
ਨਹੀਂ ਤੇ ਮੈਨੂੰ ਨੇ ਰੋਟੀਆਂ ਪਕਾ ਕੇ ਦੇਣੀਆਂ ਨੀ ਗੀਆਂ, ਉਹ ਅਸੀਂ ਹੋਰ ਕੋਈ ਲਿਆਉਣੀ ਪਕਾਉਣ ਵਾਲੀ। ਜਦੋਂ ਉਹ ਮੁੰਡਾ ਪੜਾਉਂਦੀ ਸੀ, ਲਿਖਾਉਂਦੀ ਸੀ, ਸਾਰੇ ਕੰਮ ਕਰਨ ਡਈ ਸੀਗੀ, ਤੇ ਉਹ ਕਿੱਦਾਂ ਦੁੱਕੀਆਂ ਲਿਆ ਦਿੰਦੀ।
ਉਦਾਂ ਮੰਨੂ ਮੰਨੂ ਕਰਦੇ ਫਿਰ ਨਾ ਹੁਣ ਕਵਲ ਹੀ ਕਵਲ ਹੁੰਦਾ ਬਸ, ਹੁਣ ਕਵਲ ਦੁਆਲੇ ਹੀ ਬਸ।
ਮੈਂ ਤੈਨੂੰ ਆਖਿਆ ਵੀ ਜ਼ੁਬਾਨ ਬੰਦ ਕਰ ਲਿਆ ਕਰ, ਤੂੰ ਬਹੁਤ ਐਡੀ ਲੰਮੀ ਜ਼ੁਬਾਨ ਡਿਆ ਪਈ ਕੱਢਣ, ਤੇਰੇ ਮੈਂ ਮੂੰਹ ਵੱਲ ਵੇਂਦੀ ਰਹਿਨੀ ਆ, ਸਗੋਂ ਤੂੰ ਤਾਂ ਨੂੰ ਚੜਦੀ ਜਾਂਦੀ ਭੁੜਕ ਭੁੜਕ ਕੇ।
ਨਹੀਂ ਮੈਂ ਮੰਮੀ ਕਹਾਂ ਤਾਂ ਚੜਦੀ, ਮੈਂ ਸਗੋਂ ਤੁਹਾਡਾ ਪੂਰਾ ਇਤਮਾਨ ਕਰਦੀ, ਪਰ ਤੁਸੀਂ ਹੁਣ ਬੋਲਣ ਮੈਨੂੰ ਲਾ ਦੇਣਾ ਲੱਗਦਾ।
ਬਹੁਤ ਇੱਜ਼ਤ ਮਾਨ ਕਰਦੀ ਆ, ਉਹ ਕਾਹਦੀ ਚੱਲ ਗਈ ਆ ਉਦੋਂ ਤੇ ਤੇਰੀ ਬੜੀ ਜ਼ੁਬਾਨ ਲਮਕਣ ਡੈ ਪਈ ਆ, ਕੋਈ ਸ਼ਰਮ ਹੀ ਨੀ ਗੀ ਵੀ ਮੈਂ ਲੀੜਾ ਲੱਤਾ ਇੱਦਾਂ ਦਾ ਪਾਉਣਾ ਕਿ ਕਿੱਦਾਂ ਦਾ ਪਾਉਣਾ, ਕੋਈ ਟਾਈਮ ਕੁ ਟਾਈਮ ਵੀ ਵੇਖ ਲਿਆ ਕਰ, ਇਹ ਨੀ ਵੀ ਉਹਦੇ ਤੇ ਆਇਆ ਵਾ ਤੇ ਕਿਸੇ ਤੇ ਨਹੀਂ ਆਉਣਾ।
ਨਹੀਂ ਕੀ ਮੈਂ ਮੜੀ ਦਾ ਸੂਟ ਕੱਢ ਕੇ ਪਾ ਲਿਆ ਵਾ, ਇੱਕ ਘਰ ਕੋਟਨ ਦਾ ਸੂਟ ਹੀ ਪਾ ਲਿਆ ਵੀ ਜਾਂ ਮੈਂ ਬਹੁਤ ਮੋਤੀਆਂ ਸਤਾਰਿਆਂ ਵਾਲੇ ਪਾ ਲਏ ਆ।
ਤੇਰੇ ਨਾਲ ਨੀ ਕੋਈ ਲੜ ਸਕਦਾ, ਤੇਰੀ ਤਾਂ ਏਡੀ ਲੰਮੀ ਜ਼ੁਬਾਨ ਹੀ ਕੱਢਣੀ ਜਾਣਦੀ, ਹੋਰ ਕਰਤੂਤ ਨੀ ਤੇਰੇ ਵਿੱਚ ਕਾਹੇ ਦੀ ਵੀ, ਉਹ ਤਾਂ ਤੇਰੇ ਤੋਂ ਸੁਭਾਅ ਦੀ ਵੀ ਨੀ ਗੀ।
ਨਾ ਆ ਬਹੁਤ ਮੈਂ ਜ਼ਬਾਨ ਕੱਢਣੀ ਜਾਣਦੀ ਆ ਕਿ ਹੁਣ ਮੇਰੇ ਦੁਆਲੇ ਹੋਈ ਜਾਣਾ ਬਸ, ਹੋਰ ਕੋਈ ਲੱਭਦਾ ਨੀ ਇਹਨਾਂ ਨੂੰ ਬਹਾਨਾ ਕਿਤੇ।
ਕਵਲ ਜ਼ਬਾਨ ਸੰਭਾਲ ਕੇ ਗੱਲ ਕਰ, ਉਹ ਮੇਰੀ ਘਰ ਵਾਲੀ ਹੈ ਚੰਗਾ, ਇਥੋਂ ਦਫਾ ਦੇ ਮੇਰੇ ਘਰੋਂ। ਚਲੋ ਚੱਲ ਚੱਲ ਦਫਾ ਇਥੋਂ, ਚੱਲ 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 ਦਫਾ ਹੋ ਇੱਥੋਂ।
ਘਰ ਵਾਲੀ ਆ ਤੈਨੂੰ ਚਾੜ ਲਾ ਕੋਠੇ ਤੇ ਨਹੀਂ ਜਾਣਾ ਨੇ।
ਐ ਸਿਆਣੇ ਸੱਚੇ ਆਂਦੇ, ਭਰਜਾਈਆਂ ਮਾਵਾਂ ਬਣ ਜਾਣ ਤੇ ਮਾਵਾਂ ਨੂੰ ਲੋਕੀ ਕਿਉਂ ਰੋਣ।
ਇਹ ਤੇ ਸਾਡੀ ਕਿਤੇ ਇੱਜ਼ਤ ਕਰਦਾ ਹੀ ਆ, ਇਹਦੇ ਸਾਨੂੰ ਫੇਰ ਸਾਡੀ ਮਾਂ ਮਰ ਗਈ ਆ ਤੇ ਕਿਤੇ ਇਹਦੀ ਕਿੱਥੇ ਆ ਤੇ।
ਪਤਾ ਨੀ ਕਿੱਥੋਂ ਤੇਰੀ ਚਾਵਲ ਕਿੱਥੋਂ ਆਇਆ।
ਮਰ ਮਰ ਗਏ ਮੇਰੇ ਲਈ ਤੁਸੀਂ।
ਵੀਰ ਆ ਤੈਨੂੰ ਧੱਕੇ ਮਾਰਨੇ ਜਿਹੜੇ ਨਾ ਮਹਿੰਗੇ ਪੈਣੇ ਹੀ ਆ, ਹੁਣ ਇੱਟ ਦਾ ਜਵਾਬ ਪੱਥਰ ਨਾਲ ਮਿਲੂਗਾ। ਹੁਣ ਕਵਲ ਤੈਨੂੰ ਵੇਖੀ ਕਿੱਦਾਂ ਟੱਕਰਦੀ ਆ।
ਹੁਣ ਇੱਥੇ ਪੱਕਾ ਡੇਰਾ ਲਾ ਕੇ ਬਵਾਂਗੇ, ਘਰ ਚੋਂ ਵੀ ਅੱਧ ਲਵਾਂਗੇ।
ਮੈਂ ਕਿਹਾ ਜੋ ਮਰਜ਼ੀ ਕਰ, ਚੱਲ ਚੱਲ ਚੱਲ।
ਹੱਦ ਹੋਈ ਮੈਂ ਨਾ ਇਹਨਾਂ ਵਾਲੀ, ਐਦਾਂ ਦੀਆਂ ਭੈਣਾਂ ਵੀ ਕਿਸੇ ਦੀਆਂ ਹੋਣਗੀਆਂ, ਇੰਨੀਆਂ ਲਾਲਚਣ ਭੈਣਾਂ।
ਮੰਮੀ ਨੂੰ ਨਾ ਹੁਣ ਜ਼ਰੂਰ ਕੋਈ ਕਵਲ ਦੇ ਨਾਲ ਨਾ ਮਤਬਲ ਹੋਣਾ ਵਾ, ਜਿਹੜੀ ਇੰਨੀ ਮਿੱਠੀ ਪਿਆਰੀ ਉਹਦੇ ਨਾਲ ਹੋਣ ਦੀ ਆ ਨਾ। ਅਕਲ ਤੇ ਕਵਲ ਨੂੰ ਨਹੀਂ ਹੈਗੀ, ਜਿਹੜੀ ਪੇਕਿਆਂ ਤੋਂ ਲਿਆ ਲਿਆ ਕੇ ਤੈਨੂੰ ਦੇਈ ਜਾਂਦੀ ਆ, ਤੇ ਆਪਣੇ ਪੇਕੇ ਵੀ ਇਹਨੇ ਸੁੱਟ ਸਟਾ ਕੇ ਬਹਿ ਜਾਣੇ ਆ ਮੰਮੀ ਦੇ ਮਗਰ ਲੱਗ ਕੇ। ਮੁੜ ਕੇ ਭਰ ਕੇ ਇਹਨੂੰ ਮੰਮੀ ਨੇ ਇੱਕ ਵਾਰੀ ਨਹੀਂ ਪੁੱਛਣਾ ਹੈਗਾ। ਮੁੜ ਕੇ ਦਊਗੀ ਇਹਨੂੰ ਪੱਲਾ? ਕਦੀ ਵੀ ਨਹੀਂ ਦੇਣਾ। ਹੁਣ ਲਿਆ ਲਿਆ ਕੇ ਤਾਂ ਉਹਦੀ ਮੁੱਠਾਂ ਦਈ ਜਾਂਦੀ ਦਈ ਜਾਂਦੀ, ਇੰਨਾ ਨਹੀਂ ਸੋਚਦੀ ਵੀ ਮੈਂ ਆਪਣੇ ਪੇਕਿਆਂ ਦਾ ਪਿੱਛੇ ਵੇਖਾਂ। ਚਲ ਸਾਨੂੰ ਕਾਹਦਾ, ਕਰੀ ਜਾਣ ਜੋ ਮਰਜ਼ੀ।
ਹਾਏ ਭੈਣ, ਗੋਡਾ ਬੜੀ ਜ਼ੋਰ ਦੀ ਥੱਲੇ ਵੱਜਾ ਈ ਓ।
ਉੱਠ ਤਾਂ ਹੁਣ ਪਹਿਲਾਂ ਭੋ ਪਹਿ-
ਇਹਨੂੰ ਨਖੱਤੇ ਨੂੰ ਪੈ ਜੇ ਬਿਮਾਰੀ ਨੀ, ਕੀੜੇ ਪੈ ਜਾਣ ਨੀ ਕਿਤੇ ਇਹਨੂੰ। ਇਹਨੇ ਵੇਖ ਕਿੱਦਾਂ ਧੱਕੇ ਮਾਰ ਮਾਰ ਸਾਨੂੰ ਕੱਢਿਆ ਵਾ।
ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਭੋਗ ਤੇ ਪੈ ਲੈਣ ਦਿੰਦੀ ਉਹ, ਪਹਿਲਾਂ ਵਿੱਚੇ ਖਲਾਰੇ ਪਾ ਕੇ ਤੇ ਬਹਿ ਗਈ ਤੂੰ ਵੀ।
ਆ ਕੇ ਬਹਿ ਗਈ ਖਲਾਰੇ। ਮੇਰੀ ਗੱਲ ਸੁਣ, ਮੈਨੂੰ ਠਾਲ। ਮੈਂ ਹੁਣ ਆਪਣੇ ਘਰ ਕਿਹੜੇ ਨੱਕ ਨਾਲ ਜਾਣਾ ਵਾ? ਮੇਰੀ ਜਠਾਣੀ ਤੇ ਬੱਤੀ ਬੱਤੀ ਗੱਲਾਂ ਕਰਦੀ, ਛੂਆਂ ਲੈਂਦੀ ਰਹਿੰਦੀ ਆ। ਏਦਾਂ ਕਰ ਹਾਂ, ਮੈਨੂੰ ਤੂੰ ਆਪਣੇ ਘਰ ਹੀ ਲੈ ਜਾਵੇ।
ਕੋਈ ਗੱਲ ਨਹੀਂ, ਲੈ ਜਾਨੀ ਆ, ਤੇ ਰੌਲਾ ਨਾ ਪਾਈ ਫਿਰ ਕਿਤੇ, ਬਾਹਰ ਨਾ ਭਿਣਕ ਕੱਢੀ ਵੀ ਆਹ ਕੁਛ ਉੱਥੇ ਕਰਕੇ ਆਈ ਮੈਂ।
ਹੈ ਇਹਨਾਂ ਦੀ ਹੁਣ ਉੱਥੇ ਇੱਜ਼ਤ ਬਣਾਉਣੀ ਆ ਕਿ ਕਹਿਣਾ ਵੀ ਸਾਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਵਾ।
ਅਸੀਂ ਤੇ ਅੱਗੇ ਆਨੇ ਆ ਵੀ ਇਹਦੀ ਇੱਜ਼ਤ ਬਣੀ ਰਹੂਗੀ, ਪਰ ਇਹਨਾਂ ਨੂੰ ਨਹੀਂ ਕੋਈ ਇੱਜ਼ਤਾਂ ਨੂੰ ਦੇ ਨਾਲ ਇੱਜ਼ਤਾਂ ਦੇ ਪਿਆਲ ਹੋਰ ਹੀ ਲੋਕ ਹੁੰਦੇ ਆ, ਇਹ ਥੋੜੀ ਨਹੀਂ। ਹੁਣ ਇੱਧਰ ਨੂੰ ਕਿੱਧਰ ਨੂੰ ਤੁਰੀ ਜਾਨੀ? ਮੇਰਾ ਪਿੰਡ ਇੱਧਰ ਨੂੰ ਭੈਣੇ, ਇੱਧਰ ਨੂੰ ਆ। ਪਤਾ ਨੀ ਕੀ ਹੋ ਗਿਆ।
ਮੇਰੀ ਤਾਂ ਮਾਤੀ ਮਾਰਤੀ ਆ ਇਹਨਾਂ ਨੇ ਤੇ ਮੈਨੂੰ ਤੇ ਸੱਚੀ ਕੋ ਸੁੱਜਣ ਆਉਣ ਨਹੀਂ ਡਈ। ਨਾ ਸਾਡੀ ਮਾਂ ਮਰਦੀ ਤੇ ਨਾ ਇਹ ਧੱਕੇ ਖਾਂਦੀਆਂ।
ਧੱਕੇ ਜਾਣ ਕੇ ਮਾਰੇ ਕਿ ਇਹਨੇ ਖੱਤੇ ਕਿਹੜੀਆਂ ਕਿਸੇ ਦੀ ਇੱਜ਼ਤਾਂ ਦੇ ਪਿਆਲ ਆ? ਇਹਨਾਂ ਲੋਕਾਂ ਨੂੰ ਇੱਜ਼ਤਾਂ ਥੋੜੀ ਰਾਸ ਆਉਂਦੀਆਂ, ਇਹਨਾਂ ਨੂੰ ਕੀ ਪਤਾ ਇੱਜ਼ਤਾਂ ਕੀ ਚੀਜ਼ ਹੁੰਦੀਆਂ ਵਾ। ਬੈਠੇ ਰਹਿਣ ਹੁਣ ਲੱਤਾਂ ਵਿਛਾ ਕੇ ਦੋਵੇਂ ਜਾਣੇ ਇੱਥੇ।
ਆ ਲਓ ਪਾਣੀ। ਨਾ ਹੁਣ ਸੋਚਣ ਦਾ ਕੀ ਫਾਇਦਾ ਵਾ? ਆ ਗਏ ਨਾ ਤੁਹਾਡੀਆਂ ਭੈਣਾਂ ਦੇ ਅਸਲੀ ਚਿਹਰੇ ਸਾਹਮਣੇ। ਉਦੋਂ ਮੈਂ ਜਦੋਂ ਆਂਦੀ ਹੁੰਦੀ ਸੀ ਵੀ ਤੁਹਾਡੀਆਂ ਭੈਣਾਂ ਤੁਹਾਡੇ ਵੱਲ ਨਹੀਂ ਹੈਗੀਆਂ, ਨਹੀਂ ਹੈਗੀਆਂ, ਪਰ ਤੁਸੀਂ ਮੇਰੀ ਗੱਲ ਹੀ ਨਹੀਂ ਸੀ ਸਮਝਦੇ, ਆਖਦੇ ਇਹ ਬਕਵਾਸ ਕਰਦੀ, ਰੌਲਾ ਪਾਉਂਦੀ ਆ।
ਯਾਰ ਮੈਨੂੰ ਕੀ ਪਤਾ ਸੀ ਵੀ ਏਦਾਂ ਕਰਨਗੇ ਮੇਰੇ ਭੈਣਾਂ। ਮੈਂ ਕਿਹਾ ਵੀ ਇਹ ਚੰਗੀਆਂ ਬੜੀਆਂ, ਮੇਰੇ ਨਾਲ ਕਰਦੀਆਂ ਬੜਾ ਵਾ। ਠੀਕ ਆ, ਲਾਲਚ ਹੈਗਾ ਐਵੇਂ ਪੈਸੇ ਦਾ, ਪਰ ਮੈਨੂੰ ਨਹੀਂ ਪਤਾ ਵੀ ਆਹ ਕਰਤੂਤ ਕਰਨਗੇ ਸਾਡੇ ਘਰ 'ਚ।
ਮੈਨੂੰ ਸਾਰਾ ਕੁਝ ਪਤਾ ਸੀਗਾ। ਹੁਣ ਅਗਲੀਆਂ ਕਹਿ ਗਈਆਂ ਨਾ ਵੀ ਇੱਟ ਦਾ ਜਵਾਬ ਅਸੀਂ ਪੱਥਰ ਨਾਲ ਦਵਾਂਗੇ, ਇਹਦਾ ਮਤਲਬ ਤੁਸੀਂ ਨਹੀਂ ਸਮਝੇ, ਮੈਂ ਸਮਝ ਗਈ ਆ। ਜੇ ਉਹਨਾਂ ਪੈਲੀ ਦਾ ਪੋਟਾ ਪੋਟਾ ਨਾ ਨਾ ਖੜਿਆ ਤੇ ਮੇਰਾ ਨਾਂ ਵਟਾ ਦਿਓ। ਉਦੋਂ ਮੈਂ ਦਵਾਈ ਦਿੰਦੀ ਸੀ ਵੀ ਜਿਹੜੀ ਮਾਤਾ ਦੇ ਨਾਂ ਪੈਲੀ ਆ ਉਹ ਵੀ ਆਪਣੇ ਨਾਂ ਚੜਾ ਲਓ, ਚੜਾ ਲਓ, ਪਰ ਨਾ ਤੁਸੀਂ ਤੇ ਭੈਣਾਂ ਦੇ ਪਿਆਰ ਚ ਅੰਨੇ ਹੋਏ ਸੀ।
ਯਾਰ ਚੁੱਪ ਕਰ, ਮੇਰਾ ਦਿਮਾਗ ਇੱਕ ਬੜਾ ਖਰਾਬ ਆ, ਇਹਨਾਂ ਕੋ ਕਿੱਥੇ ਹੋ ਜੇ ਚੰਗਾ, ਆਪਣਾ ਕੰਮ ਕਰ ਜਾ ਕੇ।
ਆਹੋ, ਦਿਮਾਗ ਤੇ ਤੁਹਾਡਾ ਖਰਾਬ ਹੀ ਰਹਿਣਾ ਵਾ। ਜਦੋਂ ਮੈਂ ਤੁਹਾਨੂੰ ਚੰਗੀਆਂ ਗੱਲਾਂ ਆਂਦੀ ਸੀ ਉਦੋਂ ਵੀ ਤੁਹਾਡਾ ਦਿਮਾਗ ਖਰਾਬ ਹੀ। ਜੇ ਮੈਂ ਹੁਣ ਤੁਹਾਨੂੰ ਅੱਜ ਸਮਝਾਉਂਦੀ ਆ ਵੀ ਤੁਹਾਡੀਆਂ ਭੈਣਾਂ ਨੇ ਆਹ ਕੁਝ ਕਰਨਾ ਹੀ ਓ, ਤੇ ਤਾਂ ਵੀ ਤੁਹਾਡਾ ਦਿਮਾਗ ਖਰਾਬ ਆ। ਸਾਰਾ ਕੁਝ ਉਹਨਾਂ ਨੂੰ ਦੇਣ ਦੀ ਕੀ ਲੋੜ ਹੈਗੀ? ਪੰਜ ਸੱਤ ਲੱਖ ਦਾ ਸੋਨਾ ਜਿਹੜਾ ਤੁਸੀਂ ਉਹਨਾਂ ਨੂੰ ਦੇ ਦਿੱਤਾ ਵਾ, ਔਰ ਮਾਈ ਦੇ ਉੱਤੇ ਅੰਤਰਾ ਇੰਨਾ ਕਰਜ਼ਾ ਚੁੱਕ ਚੁੱਕ ਕੇ ਲਾ ਛੜਿਆ, ਉਹ ਕਿੱਥੋਂ ਲਾਉਣਾ ਵਾ?
ਲੈ ਗਈਆਂ ਨਾ, ਦਫਾ ਕਰ ਪਰੇ, ਕੋਈ ਲੋੜ ਨਹੀਂ ਦੱਸਦਾ, ਆਪਣਾ ਕੰਮ ਕਰ ਜਾ ਕੇ ਜਾ। ਮੈਂ ਕਰ ਲੂੰ ਆਪੇ ਜੋ ਕਰਨਾ ਵਾ।
ਮੇਰਾ ਤਾਂ ਜੀ ਕਰਦਾ ਤੇ ਉਹ ਨਖੱਤੀ ਨੂੰ ਧੱਕੇ ਵੀ ਮਾਰਨ ਦੇ ਤੇ ਉਹਦੇ ਛੱਡਿਆ ਨਹੀਂ ਕਿਤੇ ਡੱਬੀ ਜੀ ਨੂੰ। ਮੇਰਾ ਤਾਂ ਜੀ ਕਰਦਾ ਵੀ ਖੋਲਾਂ ਇਹਨਾਂ ਦੇ ਹੱਥਾਂ 'ਚ। ਮੇਰੇ ਪੇਕਿਆਂ ਵਾਲਾ ਵੀ ਦੇ ਦਿੱਤਾ, ਮੇਰੇ ਦੇ ਮਾਂ ਪਿਓ ਨੇ ਪਾਇਆ ਸੀ।
ਉਹ ਦਫਾ ਕਰ, ਗਈਆਂ ਨਾ ਲੈ ਗਈਆਂ, ਮੁੜ ਕੇ ਸਾਡੇ ਮੱਥੇ ਨਾ ਲੱਗਣ ਸਾਰੀ ਉਮਰ।
ਆਹੋ, ਜਿੱਦਣ ਬਣਾਏਗਾ ਨਾ ਉਦਣ ਪਤਾ ਲੱਗੂਗਾ। ਟਾਈਮ ਪਾਸ ਤੇ ਅੱਗੇ ਨਹੀਂ ਹੋੜਿਆ।
ਉਹ ਜਾ ਜਾ ਕੰਮ ਕਰ ਆਪੇ ਬਣ ਜੂ ਜਾ ਕੇ ਚੰਗਾ। ਸੋਨੇ ਦੀ ਪਈ ਤੈਨੂੰ।
ਮੇਰੇ ਤੇ ਜ਼ੋਰ ਕੱਢੀ ਜਾਓ, ਉਹਨਾਂ ਨੂੰ ਨਾ ਕੁਛ ਵੀ ਆਖਿਓ ਚੰਗਾ, ਉਹਨਾਂ ਤੇ ਨਹੀਂ ਤੁਹਾਡਾ ਜ਼ੋਰ ਚੱਲਦਾ।
ਮੈਂ ਗੋਲੀ ਮਾਰਦਾ ਨਾ ਮੈਂ।
ਗੋਲੀ ਮਾਰਦਾ ਡਾਉਣ ਹੀ ਵਾਲੀਆਂ ਸੀ ਗੋਲੀ ਨਾਲ, ਮੇਰਾ ਤਾਂ ਵੱਸ ਨਹੀਂ ਚੱਲਦਾ। ਮੈਂ ਕੋਈ ਨਹੀਂ ਵੀ ਸਰੀਕਾ ਕੇ ਆਖੂਗਾ ਵੀ ਭਾਬੀ ਲੜਦੀ ਆ।
ਹੱਦ ਹੋਈ ਜਨਾਨੀ ਇਹਦੀ, ਇੱਕ ਪਾਸੇ ਨਾ ਬੇਕੂਫਾ ਭੈਣਾਂ ਤੰਗ ਕੀਤਾ ਤੇ ਇੱਕ ਇਹ ਜਨਾਨੀ ਜਿਹੜੀ ਨਾ ਸਿਰ ਹੀ ਖਾਈ ਜਾਂਦੀ ਮੇਰਾ।